ਗੱਲ ਵੀਰ ਜੀ ਕੁਛ ਨਹੀਂ ਪਹਿਲਾਂ ਸਾਡੇ ਭਤੀਜੇ ਦੇ ਗੱਲ ਪਏ ਉੱਥੇ ਮੁੰਡਾ ਸਿੰਦਰਾ ਕਲੋਨੀ ਦਾ ਕਾਕਾ ਆਇਆ ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ ਫਿਰ ਅਸੀਂ ਫੋਨ ਕੀਤਾ ਉਹਨੂੰ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ ਮੇਰੇ ਕੋਲ ਗਲਤੀ ਹੋ ਗਈ ਆਪਾਂ ਰਾਜੀਨਾਵਾ ਕਰ ਲੈਂਦੇ ਆ ਤੁਹਾਨੂੰ ਰਾਜੀਨਾਵਾ ਕਰਨ ਨੂੰ ਉਸੇ ਮਕਦਮੇ ਦੇ ਢਾਬੇ ਤੇ ਬੁਲਾਇਆ ਤੇ ਪਹਿਲਾਂ ਸਾਡਾ ਰਾਜੀਨਾਮ ਉਹ ਗਿਆ ਬਸੂਰੇ ਆਪਾਂ ਲਿਖਤੀ ਦੇ ਦਾਂਗੇ ਸਾਡੇ ਦੇ ਵਿੱਚ ਜਿੱਦਾਂ ਕੋਗਨੇ ਬੀੜਨਾਂਗੇ ਅਸੀਂ ਤੁਰ ਲੱਗੇ ਉਹਨਾਂ ਨੇ ਸਾਡੇ ਤੇ ਫਾਇਲ ਖੋਲਦੇ ਉਹਨਾਂ ਨੇ ਫਾਇਲ ਕਰਨੇ ਸ਼ੁਰੂ ਕਰ ਦਿੱਤੇ ਹੱਟ ਕੇ ਉਸਨਰ 10 ਤੋਂ 12 ਜਣੇ ਸੀ ਤੇ 10000 ਉਹਨਾਂ ਕੋਲ ਤਕਰੀਬਨ 7-8 ਹਜ਼ਾਰ ਸੀ ਤੇ ਅਹੀਂ ਮੈਂ ਰ ਆਪਣੀ ਜਾਣ ਇਹਨਾਂ ਨਾਲ ਕੁਲ ਕੇ ਬਚਾਈ ਫਿਰ ਮੇਰੇ ਬ੍ਰਦਰ ਤੇ ਗੋਲੀਆਂ ਲੱਗੀਆਂ ਮੌਕੇ ਤੇ ਡੈੱਡ ਹੋ ਗਿਆ ਜੀ ਉਹਨਾਂ ਸਾਰਿਆਂ ਨਾਲ ਕੇ ਉਹਦੇ ਉੱਤੇ 4-5 ਇਸਟਰਾਂ ਨਾਲ ਫਾਇਰ ਖੋਲੇ ਇਹਨਾਂ ਨੇ ਉਹਦੇ 5 ਗੋਲੀਆਂ ਛਾਤੀ 'ਤੇ ਲੱਗੀਆਂ ਇੱਕ ਗੋਲੀ ਪੱਟੇ 'ਤੇ ਲੱਗੀ ਹੋਈ ਮੇਰਾ ਨਾਮ ਸੁਦੇਸ਼ ਸਿੰਘ ਰਾਜੀ ਠੀਕ ਹੈ ਲੋ ਜੀ ਗੱਲ ਵੀਰ ਜੀ ਕੁਛ ਨਹੀਂ ਪਹਿਲਾਂ ਸਾਡੇ ਭਤੀਜੇ ਦੇ ਗੱਲ ਪਏ ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆਇਆ ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ ਫਿਰ ਅਸੀਂ ਫੋਨ ਕੀਤਾ ਉਹਨੂੰ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ ਮੇਰੇ ਕੋਲ ਗਲਤੀ ਹੋ ਗਈ ਆਪਾਂ ਰਾਜੀਨਾਵਾ ਕਰ ਲੈਂਦੇ ਆ ਤੁਹਾਨੂੰ ਰਾਜੀਨਾਵਾ ਕਰਨ ਨੂੰ ਉੱਥੇ ਮੱਕਨ ਦੇ ਢਾਬੇ ਤੇ ਬੁਲਾਇਆ ਤੇ ਪਹਿਲਾਂ ਸਾਡਾ ਰਾਜੀਨਾਮ ਲੋ ਗਿਆ ਬਸੂਰੇ ਆਪਾਂ ਲਿਖਤੀ ਦੇ ਦਾਂਗੇ ਛਾਣੇ ਦੇ ਵਿੱਚ ਜਿੱਦਾਂ ਕਹੋਗੇ ਨਬੜਨਾਂਗੇ ਅਸੀਂ ਤੁਰ ਲੱਗੇ ਉਹਨਾਂ ਨੇ ਸਾਡੇ ਤੇ ਫਾਇਰ ਬੋਲਦੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਸਾਡੇ ਤੇ ਜਿਹੜੇ ਜਣੇ ਸੀ ਉਹ ਸਰ 10 ਤੋਂ 12 ਜਣੇ ਸੀ ਸਾਹਰ ਉਹਨਾਂ ਕੋਲ ਤਕਰੀਬਨ 7-8 ਹਜ਼ਾਰ ਸੀ ਔਰ ਬਾਕੀ ਜੋ ਹੀ ਉੱਥੋਂ ਆਪਣਾ ਚਲੇ ਗਿਆਹੀਂ ਦੋਨੋਂ ਭਰਾ ਹੀ ਉੱਥੇ ਅਹੀਂ ਮੈਂ ਤੇ ਆਪਣੀ ਜਾਣ ਇਹਨਾਂ ਨਾਲ ਢੁਲ ਕੇ ਬਚਾਈ ਪਰ ਮੇਰੇ ਬ੍ਰਦਰ ਤੇ ਗੋਲੀਆਂ ਲੱਗੀਆਂ ਇਹਨਾਂ ਕੋਲ ਦੇ ਕੁਲਦੀਪ ਸਿੰਘ ਗੋਪੀ ਉਮਰ ਕਿੰਨੀ 60 ਸਾਲ ਉਮਰ ਦੇ ਤੇ ਲੂ ਵਾਲੀ ਪਤਨੀ ਵੀ ਹਰਕਾ ਇਹ ਕੀ ਬਹੁਤ ਹੋਈ ਮੌਕੇ ਮੌਕੇ ਤੇ ਡੈੱਡ ਹੋ ਗਿਆ ਜੀ ਉਹਨਾਂ ਸਾਰਿਆਂ ਰਲ ਕੇ ਉਹਦੇ ਉੱਤੇ ਚੋਂ ਪੰਜਾਂ ਇਸਟਰਾਂ ਨਾਲ ਫਾਇਰ ਕਰਦੇ ਇਹਨਾਂ ਨੇ ਕਿੰਨੀਆਂ ਗੋਲੀਆਂ ਉਦੇ 5 ਗੋਲੀਆਂ ਛਾਤੀ 'ਤੇ ਲੱਗੀਆਂ ਇੱਕ ਗੋਲੀ ਪੱਟੇ 'ਤੇ ਲੱਗੀ ਹੈ। ਪੁਲਸ ਵੱਲੋਂ ਕਾਰਵਾਈ ਹੋਈ ਹੈ। ਪੁਲਸ ਵੱਲੋਂ ਕਾਰਵਾਈ ਕਰਦੇ ਹੈ ਜੀ। ਰਾਤੀ ਉਹਨਾਂ ਦੇ ਕੋਈ ਕਰਦੇ ਮੈਂਬਰ ਉਹਨਾਂ ਲਿਆਂਦੇ ਸੀ ਪੁਲਸ ਨੇ ਸਾਨੂੰ ਇਹ ਚੀਜ਼ ਦਾ ਭਰੋਸਾ ਦਿੱਤਾ ਵੀ ਅਸੀਂ ਬੰਦ ਦੀ ਕਾਨੂੰਨੀ ਜਿਉਂ ਵੀ ਕਾਰਵਾਈ ਹੋਏ ਕਰਾਂਗੇ। ਮੁੰਡੇ ਦਾ ਸਰ ਕੀ ਮੈਟਰ ਹੋਇਆ। ਕਿ ਕੱਲ ਮਿਤੀ 3 5 25 ਨੂੰ ਤਕਰੀਬਨ 8:30 ਵਜੇ ਦੇ ਸਾਮne ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਮੰਗਲ ਢਾਬਾ ਹੈਗਾ ਐਵੇਰ ਕਾਰੋਡ ਦੇ ਉਪਰ ਉਥੇ ਕਿਸੇ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤਾ ਗਿਆ ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਜਿਹੜਾ ਵਿਕਟਿਮ ਹੈਗਾ ਹੈ ਉਹ ਆਰੈਂਟੀਫਾਈ ਹੋਇਆ ਹੈ ਜਿਸ ਦਾ ਨਾਮ ਹੈ ਕੁਲਦੀਪ ਉਸਕੋਪੀ ਤੇ ਇਹ ਵੀਰਕਾ ਦੇ ਰਹਿਣ ਵਾਲਾ ਆ ਤੇ ਆਪਾਂ ਇਹਨਾਂ ਤੇ ਜਿਹੜਾ ਬ੍ਰਦਰ ਸੀਗਾ ਸੁਖਦੇਵ ਸਿੰਘ ਰਾਜੂ ਉਸ ਦੇ ਬਿਆਨਾਂ ਤੇ ਆਪਾਂ ਮੁਕੱਦਮਾ ਨੰਬਰ 44/25 ਅਦੀਨਤਾਰਾ 103 193 190 ਤੇ ਆਮ ਸੈਕਟ 25 45ਾ ਨਾਟਾਣਾ ਯੇ ਕਾਗਜ਼ ਪਰਚਾ ਦਰਜ ਕੀਤਾ ਇਨ ਕਾਰਨ ਜਿਹੜਾ ਜਿਹੜਾ ਕਾਰਨ ਇਹ ਹੈ ਕਿ ਜਿਹੜੀ ਸਾਡੀ ਪ੍ਰੀਮੀਨਰੀ ਇਨਵੈਸਟੀਗੇਸ਼ਨ ਹਜੇ ਆਪਾਂ ਕੀਤੀ ਹੈ ਉਸ ਵਿੱਚ ਸਾਨੂੰ ਇਹ ਪਤਾ ਲੱਗਿਆ ਹੈ ਕਿ ਜਿਹੜਾ ਬੋਗੀ ਤੇ ਜਿਹੜਾ ਸ਼ੇਰਾ ਜਿਹੜਾ ਕਿ ਵਿਕਿੰਗ ਦੇ ਚਚੇਰੇ ਭਰਾ ਹੋਏ ਹੈ ਇਹਨਾਂ ਨੂੰ ਕਾਕਾ ਜਿਹੜਾ ਹੈਗਾ ਉਰਫ ਲਮਜੋਤ ਸਿੰਘ ਇਹਨਾਂ ਨੇ ਕਿਸੇ ਲੜਕੀ ਦੇ ਚੱਕਰ 'ਚ ਇਹਨਾਂ ਨੂੰ ਪਹਿਨਾ ਜਿਹੜਾ ਕਿ ਹਸਪਤਾਲ ਹੈਗਾ ਆ ਪਰਮਨੈਂਟ ਹਸਪਤਾਲ ਹੈਗਾ ਉੱਥੇ ਸਵੇਰ ਜੀ ਦਾ ਤਕਰੀਬਨ 5:30 ਵਜੇ ਫਿਰ ਉਸ ਤੋਂ ਬਾਅਦ ਇਹਨਾਂ ਵਿੱਚ ਉੱਥੇ ਬਹਿਸਬਾਜੀ ਹੋਈ ਲੜਾਈ ਹੋਈ ਤੇ ਜਿਹੜਾ ਇਹ ਬੌਦੀ ਐਂਡ ਸ਼ੇਰਾ ਹੈਗਾ ਇਹ ਆਪਣਾ ਡਾਕਟਰ ਕਢਾਉਣ ਵਾਸਤੇ ਫਿਰ ਪੁਲਿਸ ਸਟੇਸ਼ਨ ਗਿਆ। ਇਨ ਦਾ ਮੀਨ ਟਾਈਮ ਜਿਹੜਾ ਇਹਨਾਂ ਦਾ ਭਰਾ ਸੀਗਾ ਚਾਹੇ ਦਾ ਮੁੰਡਾ ਸੀਗਾ ਤੇ ਇਹਨਾਂ ਨੂੰ ਫੋਨ ਆਇਆ ਕਿ ਆਪਾਂ ਕਾਕੇ ਉਹਨਾਂ ਦਾ ਫੋਨ ਆਇਆ ਕਿ ਆਪਾਂ ਬਹਿ ਕੇ ਰਾਜਨਾਮਾ ਕਰ ਲਈਏ। ਤੇ ਜਦੋਂ ਇਹ ਆਪਣਾ ਸੁਖਦੇਵ ਸਿੰਘ, ਰਣਜੀਤ ਸਿੰਘ ਤੇ ਗੁਲਦੀਪ ਸਿੰਘ ਜਿਸ ਦੀ ਮੌਤ ਹੋਈ ਹੈ ਇਹ ਜਦੋਂ ਉੱਥੇ ਮੌਕੇ ਤੇ ਪਹੁੰਚੇ ਸਾਢੇ 10 ਵਜੇ ਤੇ ਉੱਥੇ ਇਹਨਾਂ ਦੀ ਫਿਰ ਤੋਂ ਝੜਪ ਹੋਈ ਆ ਹਾਥ ਆਪਾਈ ਹੋਏ ਆ ਤੇ ਇਸ ਇਸ ਦੌਰਾਨ ਜਿਹੜਾ ਕਾਕਾ ਜਿਹਾ ਉੱਥੇ ਲੰਦੋ ਸੀ ਇਸਨੇ ਆਪਣੇ ਪਿਸਤੌਲ ਨਾਲ ਫਾਇਰ ਕਰਦੇ ਹੋਏ ਗੁਰਦੀਪ ਸਿੰਘ ਨੂੰ ਉੱਥੇ ਹੀ ਮਟਰ ਕਰ ਦਿੱਤਾ ਫਿਰ ਕਿਹੜਾ ਦਰਗਾਹਾਂ ਛੇ ਗੋਲੇ ਕਰੀ ਨਹੀ ਜਦੋਂ ਆਪਾਂ ਡੈਡ ਬੋਡੀ ਦੀ ਆਪਾਂ ਜਦੋਂ ਦੇਖੀ ਉਸ ਟਾਈਮ ਸਾਡੇ ਕੋਲ 4 ਸ਼ਾਟਸ ਸਨ ਉਹ ਸਿੱਧਾ ਬਾਕੀ ਆਪਾਂ ਸੀਨ ਵਿੱਚ ਅਰਾਈ ਭਾਣ ਗ੍ਰੇਪ ਬੋਡੀ ਚਲਾਈਏ ਤਾਂ ਕੋਈ ਸੰਭੇ